ਓਏ, ਆਹ ਕੀ ਕਰਤਾ ਈ?
ਮੈਂ ਕੀ ਕਰਾਂ ਹੁਣ? ਛਿੱਕ ਨੂੰ ਤਾਂ ਪ੍ਰਧਾਨ ਮੰਤਰੀ ਵੀ ਨਹੀਂ ਰੋਕ ਸਕਦਾ।
ਉਹ ਮੇਰੀ ਮੋਛੀ ਕੱਟਤੀ, ਮੈਂ ਬਠਿੰਡੇ ਜਾਣਾ ਸੀ।
ਬਠਿੰਡੇ ਮੁੱਛ ਤੇ ਚੜ ਕੇ ਜਾਣਾ ਸੀ? ਦੋ ਚਾਰ ਦਿਨ ਠਹਿਰ ਕੇ ਚੱਲ ਜੀ। ਨਾਲੇ ਵੈਸੇ ਵੀ ਅੱਜਕੱਲ ਬਠਿੰਡੇ ਐਦਾਂ ਦਾ ਰਿਵਾਜ ਹੀ ਚੱਲਦਾ।
ਅੱਛਾ।
ਚੱਲ ਡੰਡੀ ਹੋ ਇੱਥੋਂ। ਹਾਂ।
ਸਹੀ।
ਉਹ ਜੇ ਕਿਤੇ ਘਰੋਂ ਬਾਹਰ ਨਿਕਲੇ ਹੋ ਤਾਂ ਪਤਾ ਲੱਗੇ।
ਬਾਰੀ ਖੋਲ ਕੇ ਵਾਹਿਗੁਰੂ ਬੋਲ ਕੇ ਨੀ ਸੀਟ ਉੱਤੇ ਬਹਿ ਜਾ ਬੱਲੀਏ। ਉਹ ਕੀ ਹੈ ਤੈਨੂੰ, ਕਿਸੇ ਗੱਲੋਂ ਕਹਿਣਾ ਹੈ? ਆਹ ਕੰਮ ਵੀ ਸ਼ੁਰੂ ਕਰਤਾ। ਆ ਕੀ ਹਾਲ ਹੈ ਪੁੱਤਰਾ?
ਵਧੀਆ ਵਧੀਆ, ਠੀਕ ਹੈ ਬਾਈ, ਬਹਿ ਜਾ।
ਐ ਤੇਰੀ, ਲੈ ਫਿਰ ਜਰਾ ਮੇਰੀ ਵੀ ਡੈਂਟਿੰਗ ਪੇਂਟਿੰਗ ਕਰਦੇ ਫਿਰ।
ਅਜੇ ਕੱਲ ਪਰਸੋਂ ਤਾਂ ਕਰਾ ਕੇ ਗਿਆ ਸੀ ਬਾਈ।
ਆਹੋ।
ਕਿਤੇ ਸ਼ਹਿਰ ਸ਼ੁਰ ਜਾਣਾ?
ਉਹ ਸ਼ਹਿਰ ਨਹੀਂ ਜਾਣਾ, ਘਰੇ ਆਉਣਾ ਕਿਸੇ ਨੇ।
ਕੀ ਨੇ?
ਉਹ ਤੇਰੇ ਉਹ ਭਤੀਜੇ ਟੇਸ਼ਨ ਨੂੰ ਦੇਖਣ ਆਉਣਾ ਕਿਸੇ ਨੇ। ਬਣਾ ਦੇ ਜਰਾ। ਕੀ ਹੋ ਗਿਆ?
ਉਹ ਥੋੜਾ ਦਿਲ 'ਚ ਕੀੜਾ ਜਿਹਾ ਉੱਠ ਖੜਿਆ ਸੀ।
ਓਏ ਕੀੜਾ ਢਿੱਡ 'ਚ ਉੱਠਦਾ ਹੁੰਦਾ, ਤੇਰੇ ਦਿਲ 'ਚ ਉੱਠਦਾ?
ਮੇਰੇ ਦਿਲ 'ਚ ਹੀ ਉੱਠਦਾ ਹੈ।
ਆਹੋ ਆਹੋ, ਮੈਨੂੰ ਪਤਾ। ਤੂੰ ਨਹੀਂ ਚਾਹੁੰਦਾ ਕਿ ਤੇਰਾ ਵਿਆਹ ਨਹੀਂ ਹੋਇਆ, ਕਿਸੇ ਹੋਰ ਦੇ ਵੀ ਨਾ ਹੋਵੇ। ਆ ਵਿਆਹ ਵਾਲੇ ਦਿਨ ਨਾ ਕੀੜੇ ਉਠਾਈ ਜਾਈਂ ਢਿੱਡ 'ਚ।
ਉਹ ਵਧਾਈਆਂ ਬਾਈ, ਫਿਰ ਅਸੀਂ ਵੀ ਸਵਾ ਲਈਏ ਨਵੇਂ ਕੱਪੜੇ ਕੁੱਪੜੇ ਬਰਾਤ ਜਾਣ ਲਈ।
ਉਹ ਕੱਪੜੇ ਤਾਂ ਨਵੇਂ ਪਾ ਲੇਗਾ, ਬੂਥਾ ਤਾਂ ਆਹੀ ਲਿਜਾਣਾ ਪਊ।
ਨਾ ਤੂੰ ਪਾ ਲੈ ਫਿਰ ਟਿੱਚ ਬਟਨ ਵਾਲਾ ਝੱਗਾ।
ਓ ਟੀਟੀ, ਆਪਾਂ ਨੂੰ ਇਹਨੇ ਕਦੋਂ ਲੈ ਕੇ ਜਾਣਾ ਬਰਾਤ ਯਾਰ? ਆਪਾਂ ਤਾਂ ਤੈਨੂੰ ਪਤਾ ਦੇਸੀ ਜਿਹੇ ਬੰਦੇ ਆ, ਇਹ ਆਪਾਂ ਨੂੰ ਨਹੀਂ ਲੈ ਕੇ ਜਾਂਦਾ। ਓਏ ਇਹ ਤਾਂ ਇਕੱਲੇ ਹੀ ਜਾ ਕੇ ਲੈ ਆਊਗਾ। ਆਹੋ।
ਓਏ ਤਾਇਆ, ਆ ਛੱਡ ਯਾਰ ਕਰਤੀ ਗੱਲ ਹੈ। ਓ ਤਾਇਆ।